ਇਹ ਗੱਲ ਮੈਂ ਕਹਿਤੀ ਉਹਨਾਂ ਨੂੰ ਬੁਲਾ ਕੇ ਚੰਡੀਗੜ੍ਹ। ਈ ਟੈਂਡਰਿੰਗ ਹੋ ਗਈ, 19,491, ਯਾਨੀ ਕਿ 19,500 ਕਿਲੋਮੀਟਰ ਸੜਕਾਂ ਜਿਹੜੀਆਂ ਨੇ ਉਹ ਰਿਪੇਅਰ ਵੀ ਹੋਣਗੀਆਂ, ਜਿਹੜੀਆਂ ਤੰਗ ਸੜਕਾਂ ਨੇ 18 ਫੁੱਟੀਆਂ ਵੀ ਹੋਣਗੀਆਂ। ਤੁਹਾਨੂੰ, ਤੁਹਾਡੇ ਐਮਐਲਏਆਂ ਨੂੰ, ਤੁਹਾਡੇ ਸਰਪੰਚਾਂ ਨੂੰ ਪੁੱਛ ਕੇ ਸੜਕਾਂ ਬਣਨਗੀਆਂ ਕਿ ਕਿਹੜੀ ਸੜਕ। ਕਈ ਵਾਰੀ ਇੱਕ ਪਿੰਡ ਚੋਂ ਤਿੰਨ ਤਿੰਨ ਸੜਕਾਂ ਜਾਂਦੀਆਂ ਨੇ, ਪਰ ਚੱਲਦੀ ਇੱਕੋ ਹੀ ਹੈ ਜ਼ਿਆਦਾ, ਜਿੱਧਰ ਨੂੰ ਸ਼ਹਿਰ ਪੈਂਦਾ ਹੈ ਜਾਂ ਜਿੱਧਰ ਨੂੰ ਆਪਾਂ ਮੰਡੀ ਜਾਂਦੇ ਆ। ਪਹਿਲਾਂ ਉਹ ਸੜਕ ਬਣਵਾ ਲਓ ਜਿਹੜੀ ਜ਼ਿਆਦਾ ਚੱਲਦੀ ਹੈ। ਕਈ ਵਾਰੀ ਕਈ ਸੜਕਾਂ ਹੈ ਜਿਹੀਆਂ ਵੀ ਨੇ ਸਾਰੇ ਦਿਨ ਚ ਪੰਜ ਮੋਟਰਸਾਈਕਲ ਹੀ ਲੰਘਦੇ ਆ, ਸਾਡੇ ਪਿੰਡ ਵੀ ਹੈਗੀਆਂ ਇਹੋ ਜਿਹੀਆਂ। ਸੋ ਉਹਨਾਂ ਤੋਂ ਪਹਿਲਾਂ ਆਪਾਂ ਉਹ ਬਣਾਈਏ ਜਿਹੜੀਆਂ ਚਾਹੀਦੀਆਂ ਨੇ, ਜਿੱਥੋਂ ਸਾਡੀਆਂ ਰਿਸ਼ਤੇਦਾਰੀਆਂ ਜਾਂ ਸਾਨੂੰ ਕੋਈ ਸ਼ਹਿਰ ਨੇੜੇ ਪੈਂਦਾ, ਮੰਡੀ ਨੇੜੇ ਪੈਂਦੀ ਹੈ, ਹਰ ਰੋਜ਼ ਵਾਹ ਪੈਂਦਾ, ਉਹ ਸੜਕਾਂ ਪਹਿਲਾਂ ਬਣਵਾ ਲਓ। ਔਰ ਸੜਕਾਂ ਮੈਂ ਫੇਰ ਕਹਿਣਾ, ਮੈਂ ਤਾਂ ਪਹਿਲਾਂ ਆਪਣਾ ਜਦੋਂ ਕਲਾਕਾਰੀ ਜੀਵਨ 'ਚ ਸੀ, ਬੜਾ ਪਿਆਰ ਤੁਸੀਂ ਦਿੱਤਾ, ਮੈਂ ਉਦੋਂ ਵੀ ਗੱਲ ਕਹਿੰਦਾ ਰਿਹਾ ਵੀ ਲੁੱਕ ਦੀ ਥਾਂ ਤੇ ਥੁੱਕ ਪਾਉਂਦੇ ਹੋ ਤੁਸੀਂ, ਤੇ ਹੁਣ ਨਹੀਂ, ਫਿਰ ਹੁਣ ਲੁੱਕ ਹੀ ਪਊਗੀ। ਔਰ ਦੇਖਣਾ ਕੰਮ ਤੁਹਾਡਾ ਹੈ ਕਿ ਲੁੱਕ ਪੈ ਰਹੀ ਹੈ ਜਾਂ ਨਹੀਂ। ਇਹ ਨਾ ਸਮਝੋ ਕਿ ਸਰਕਾਰੀ ਕੰਮ ਚੱਲ ਰਿਹਾ ਹੈ। ਸਰਕਾਰੀ ਕੰਮ ਨਹੀਂ ਹੈਗਾ, ਉਹਦਾ ਇੱਕ ਇੱਕ ਰੁਪਈਆ ਤੁਹਾਡਾ ਹਿੱਸਾ ਹੈ। ਤੁਸੀਂ ਟੈਕਸ ਦਿੰਦੇ ਹੋ, ਟੈਕਸ। ਸਵੇਰੇ ਉੱਠਦੇ ਆ, ਸਵੇਰੇ ਉਹ ਟੈਕਸ ਕਦੋਂ ਦਿੰਦੇ ਹੋ, ਇਹ ਦੱਸ ਦੇਣਾ ਤੁਹਾਨੂੰ ਮੈਂ। ਕਈ ਵਾਰੀ ਮੈਨੂੰ ਪੁੱਛ ਲੈਂਦੇ, ਭਾਈ ਅਸੀਂ ਤਾਂ ਟੈਕਸ ਦਿੰਦੇ ਨਹੀਂ। ਉਹ ਮੈਂ ਕਿਹਾ ਟੈਕਸ ਕੱਲਾ ਕਾਗਜ਼ਾਂ ਨਾਲ ਨਹੀਂ ਹੁੰਦਾ, ਜਿਹੜਾ ਟੈਕਸ ਤੁਸੀਂ ਦਿੰਦੇ ਹੋ ਉਹਦਾ ਸਵੇਰੇ ਹੀ ਸ਼ੁਰੂ ਹੋ ਜਾਂਦਾ, ਸ਼ਾਮ ਤੱਕ, ਸੌਣ ਤੱਕ। ਕਹਿੰਦੇ ਕਿਵੇਂ? ਮੈਂ ਕਿਹਾ ਸਵੇਰੇ ਉੱਠਦੇ ਆ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਚੋਂ ਭਾਈ ਜੀ ਉਠਾਉਂਦੇ ਆ, ਭਾਈ ਅੰਮ੍ਰਿਤ ਵੇਲਾ ਹੋ ਗਿਆ, ਉੱਠੋ, ਨਾਮ ਜਪੋ, ਕੰਮਕਾਰ ਕਰੋ। ਉੱਠਣ ਸਾਰ ਜੇ ਤਾਂ ਚੁੱਲ੍ਹਾ ਹੈ ਤਾਂ ਸੀਖਾਂ ਵਾਲੀ ਡੱਬੀ ਚਾਹ ਧਰ ਕੇ ਪਾਣੀ ਪਤੀਲੇ 'ਚ ਪਾ ਕੇ ਸੀਖਾਂ ਵਾਲੀ ਡੱਬੀ ਘਸਾਉਂਦੇ ਆ, ਮਾਚਿਸ ਤੀਲੀ, ਟੈਕਸ ਸ਼ੁਰੂ। ਕਿਉਂਕਿ ਜਦੋਂ ਤੁਸੀਂ ਝਬਾਲ ਜਾਂ ਤਰਨਤਾਰਨ ਜਾਂਦੇ ਹੋ ਨਾ, ਤਾਂ ਜਦੋਂ ਸੀਖਾਂ ਵਾਲੀ ਡੱਬੀ ਮਾਚਿਸ ਖਰੀਦਦੇ ਹੋ ਤੇ ਟੈਕਸ ਪੈਂਦਾ ਜੀ। ਜੇ ਗੈਸ ਹੈ ਤਾਂ ਜਦੋਂ ਹੀ ਦੱਬਿਆ ਉਹ ਲਾਈਟਰ ਜਿਹਾ, ਟੈਕਸ ਸ਼ੁਰੂ, ਕਿਉਂਕਿ ਜਿਹੜਾ ਸਿਲੰਡਰ ਹੈ ਉਹ ਤੇ ਟੈਕਸ ਹੈ। ਉਹ ਤੋਂ ਬਾਅਦ ਚਾਹ ਪੱਤੀ ਪਾਤੀ, ਟੈਕਸ, ਖੰਡ ਪਾਤੀ, ਟੈਕਸ, ਦੁੱਧ ਟੈਕਸ, ਆਟਾ ਗੁੰਨ ਲਿਆ ਪਰੌਂਠੇ ਬਣਾਉਣ ਵਾਸਤੇ, ਟੈਕਸ, ਸਬਜ਼ੀ ਬਣਾ ਲਈ, ਟੈਕਸ। ਉਹ ਤੋਂ ਬਾਅਦ ਰੋਟੀ ਖਾ ਕੇ ਕਹਿੰਦੇ ਭੂਆ ਕੋਲੇ ਜਾਣਾ, ਫੋਨ ਕਰ ਦਈਏ ਪਹਿਲਾਂ ਭੂਆ ਨੂੰ, ਫੋਨ ਕਰੋਗੇ, ਟੈਕਸ। ਮੋਟਰਸਾਈਕਲ ਚੱਕ ਲਿਆ, ਉਹ 'ਚ ਪੈਟਰੋਲ ਪਵਾਉਂਗੇ, ਡੀਜ਼ਲ ਪਵਾਉਂਗੇ, ਟੈਕਸ। ਉਹ ਤੋਂ ਬਾਅਦ ਆਉਂਦੇ ਹੋਏ ਬਾਜ਼ਾਰ ਚੋਂ ਕੋਈ ਚੀਜ਼ ਖਰੀਦ ਕੇ ਲਿਆਉਣੀ ਹੈ, ਟੈਕਸ। ਆਥਣੇ ਰੋਟੀ ਖਾ ਲਈ, ਸਾਰੇ ਹੀ ਟੈਕਸ। ਜੇ ਰੋਟੀ ਤੋਂ ਪਹਿਲਾਂ ਕੁਝ ਹੋਰ ਕਰਨਾ, ਉਹ ਵੀ ਟੈਕਸ। ਇੱਧਰ ਮਾਝੇ ਵੱਲ ਤਾਂ ਜ਼ਿਆਦਾ ਹੀ ਹੈ।
ਸਾਰਾ ਟੈਕਸ ਹੈ। ਫਿਰ ਮੰਜੇ ਤੇ ਬੈਠਣ ਵੇਲੇ ਪ੍ਰਮਾਤਮਾ ਦਾ ਨਾਮ ਲੈ ਕੇ ਸ਼ੁਕਰਾਨਾ ਕਰਕੇ ਸੌਂ ਜਾਂਦੇ ਹੋ ਪੱਖਾ ਛੱਡ ਕੇ, ਵੀ ਹੁਣ ਨਹੀਂ ਟੈਕਸ ਪੈਂਦਾ। ਲੈ, ਪੱਖਾ ਟੈਕਸ ਹੈ, ਬਿਜਲੀ। ਆਪਾਂ ਤਾਂ ਸਾਰੀ ਰਾਤ ਟੈਕਸ ਦੇਈ ਜਾਂਦੇ ਹਾਂ ਸੁੱਤੇ ਪਏ ਵੀ। ਸੋ ਵੀਰੋ, ਇਹ ਰਾਜਿਆਂ ਨੂੰ ਗੱਲ ਪਤਾ ਨਹੀਂ ਲੱਗ ਸਕਦੀ ਕਿ ਟੈਕਸ ਕਿੱਥੇ ਕਿੱਥੇ ਜਾਂਦਾ। ਉਹਨਾਂ ਦੀਆਂ ਸੋਨੇ ਦੀਆਂ ਟੂਟੀਆਂ ਨੇ, ਉਹਨਾਂ ਦੇ ਖੇਤਾਂ 'ਚ ਜਾ ਕੇ, ਬਾਦਲਾਂ ਦੇ ਖੇਤਾਂ 'ਚ ਜਾ ਕੇ ਨਹਿਰਾਂ ਮੁੱਕ ਜਾਂਦੀਆਂ, ਉਹਨਾਂ ਨੂੰ ਕੀ ਪਤਾ ਮੋਘੇ ਕੀ ਹੁੰਦੇ ਆ। ਉਹਨਾਂ ਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ। ਉਹ ਤਹਾਂ ਵਾਲੀ ਲੇਅਰ 'ਚ ਨੇ, ਉਹ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਆ, ਉਹਨਾਂ ਨੂੰ ਨਹੀਂ ਪਤਾ ਪੰਜਾਬੀ ਦਾ ਊੜਾ ਆੜਾ ਈੜੀ ਸੱਸਾ ਹਾ ਨਹੀਂ ਪਤਾ ਉਹਨਾਂ ਨੂੰ। ਮੈਂ ਕਈ ਵਾਰੀ ਵਿਧਾਨ ਸਭਾ 'ਚ ਪੁੱਛ ਲੈਂਦਾ, ਪੰਜਾਬੀ ਬੋਲ ਕੇ ਦਿਖਾ ਦਿਓ 5 ਮਿੰਟ, ਬੋਲੀ ਨਹੀਂ ਜਾਂਦੀ ਵੀਰੋ, ਅੰਗਰੇਜ਼ੀ 'ਚ ਹੋ ਜਾਂਦੇ ਥੋੜੇ ਚਿਰ ਬਾਅਦ, ਕਿਉਂਕਿ ਪੜ੍ਹੀ ਨਹੀਂ ਕਦੇ ਪੰਜਾਬੀ। ਇਹ ਤਾਂ ਆਪਣੇ ਜਵਾਕਾਂ ਵਾਸਤੇ ਰੱਖਿਆ ਹੋਇਆ ਕੰਮ ਵੀ ਅਨਪੜ੍ਹ ਜੇ ਰੱਖ ਲਓ ਇਹਨਾਂ ਨੂੰ, ਐਂ ਪਾਈ ਜਾਣਗੇ ਵੋਟਾਂ। ਪਰ ਅਸੀਂ ਤਾਂ ਸਾਰਾ ਕੁਝ ਦੱਸਾਂਗੇ ਤੁਹਾਨੂੰ ਕਿ ਕਿਵੇਂ ਚੱਲਦੀਆਂ ਸਰਕਾਰਾਂ, ਕਿਉਂਕਿ ਤੁਹਾਡੇ ਧੀਆਂ ਪੁੱਤਾਂ ਨੇ ਵੀ ਕੱਲ ਨੂੰ ਚੇਅਰਮੈਨੀ ਦੀਆਂ ਗੱਡੀਆਂ ਤੇ, ਚੇਅਰਮੈਨੀ ਦੀਆਂ ਕੁਰਸੀਆਂ ਤੇ ਬਹਿਣਾ। ਕਿਉਂ, ਕੀ ਗੱਲ, ਸਾਡੇ ਧੀਆਂ ਪੁੱਤ ਨਹੀਂ ਬੈਠ ਸਕਦੇ? ਆ ਵੀ ਤਾਂ ਆਮ ਘਰਾਂ ਦੇ ਧੀਆਂ ਪੁੱਤ ਨੇ। ਇਹੀ ਦੁੱਖ ਹੈ ਇਹਨਾਂ ਨੂੰ, ਇਹੀ ਦੁੱਖ ਹੈ ਇਹਨਾਂ ਨੂੰ ਕਿ ਆਮ ਲੋਕਾਂ ਦੇ ਧੀਆਂ ਪੁੱਤ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਏ, ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਸੀ।